ਸਾਡਾ ਅਹ, Punjab dairy and organic poultry farm ਪਿੰਡ ਆਨੰਦਪੁਰ ਕੇਸ਼ੋ, ਜ਼ਿਲ੍ਹਾ ਪਟਿਆਲਾ ਵਾ ਵਿਖੇ ਆ। ਇਹ ਆਪਣਾ ਪਟਿਆਲੇ ਤੋਂ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਆ। ਜਦੋਂ ਫੱਗਣ ਮਾਜਰਾ ਅੱਡਾ ਆ ਜਾਂਦਾ, ਉਸ ਤੋਂ ਅੰਦਰ ਸੜਕ ਆਨੰਦਪੁਰ ਕੇਸ਼ੋ ਪਿੰਡ ਨੂੰ ਜਾਂਦੀ ਆ ਮਿਲੇਨੀਅਮ ਸਕੂਲ ਵੱਲ। ਉਸ ਰੋਡ ਦੇ ਉੱਤੇ ਸਾਡਾ ਇਹ Punjab dairy and organic poultry farm ਹੈ। ਇਹ ਸਾਡੇ ਇਸ ਆਪਣੇ ਡੇਅਰੀ ਦੇ ਵਿੱਚ ਸਾਡੇ ਕੋਲ ਸਾਹੀਵਾਲ ਗਾਈਆਂ, ਮੋਹਰਾ ਨਸਲ ਦੀਆਂ ਅਸੀਂ ਮੱਝਾਂ ਰੱਖੀਆਂ ਹੋਈਆਂ ਨੇ। ਸਾਡਾ ਜਿਹੜਾ ਇਹ ਦੁੱਧ ਹੈ, ਜ਼ਿਆਦਾ ਪਟਿਆਲੇ ਸ਼ਹਿਰ ਹੀ ਅ, ਜਾਂਦਾ, ਸਪਲਾਈ ਹੁੰਦੀ ਹੈ ਇਹਦੀ। ਇਸ ਤੋਂ ਇਲਾਵਾ ਅਸੀਂ ਦੁੱਧ ਦਾ ਘਿਓ, ਦਹੀਂ, ਲੱਸੀ, ਚਾਟੀ ਵਾਲੀ ਲੱਸੀ, ਅਸੀਂ ਕਾੜ੍ਹਨੀ ਦਾ ਦੇ ਵਿੱਚ ਦੁੱਧ ਨੂੰ ਜਿਹੜਾ ਬੋਇਲ ਕਰਦੇ ਹਾਂ ਔਰ ਉਸ ਤੋਂ ਬਾਅਦ ਜਿਹੜਾ ਪੁਰਾਣਾ ਸੀਗਾ, ਟ੍ਰੈਡੀਸ਼ਨਲ ਸਾਡਾ ਹੁੰਦਾ ਸੀਗਾ ਵੀ ਲੱਸੀ ਤੋਂ ਦ- ਉਹਨੂੰ ਆਪਣਾ ਦਹੀਂ ਨੂੰ ਜਮਾ ਕੇ ਦੁੱਧ ਨੂੰ, ਉਹਦਾ ਲ- ਦਹੀਂ ਕੱਢ ਕੇ ਮੱਖਣ ਕੱਢਿਆ ਜਾਂਦਾ ਸਾਡਾ। ਔਰ ਜਿਵੇਂ ਆਮ ਡੇਅਰੀਆਂ ਵਾਲੇ ਜਾਂ ਆਮ ਕਰਦੇ ਨੇ, ਉਹ ਦੁੱਧ ਦੀ ਕਰੀਮ ਕੱਢਦੇ ਨੇ ਜਾਂ ਕਰੀਮ ਤੋਂ ਫਿਰ ਘਿਓ ਬਣਾਉਂਦੇ ਨੇ, ਸਾਡਾ ਇਹ ਬਿਲਕੁਲ ਇਸ ਦੇ ਉਲਟ ਹੈ। ਅਸੀਂ ਪਹਿਲਾਂ ਮੱਖਣ ਤੋਂ ਘਿਓ ਤਿਆਰ ਕਰਦੇ ਹਾਂ ਔਰ ਬਿਲਕੁਲ ਜਿਹੜਾ ਮੱਖਣ ਹੈ ਉਹ ਬਿਲਕੁਲ ਪਿਓਰਟੀ ਦਾ ਹੁੰਦਾ ਸਾਡਾ। ਉਹਦਾ ਘਿਓ ਜਿਹੜਾ ਅਸੀਂ ਬਿਲਕੁਲ ਸੌ ਪਰਸੈਂਟ ਸਾਡਾ ਗਰੰਟਡ ਜਿਹੜਾ ਹੈਗਾ ਸਾਡਾ ਘਿਓ ਹੈ। ਇਸੇ ਤਰ੍ਹਾਂ ਹੀ ਅਸੀਂ ਪਨੀਰ ਵੀ ਆਪਣਾ ਤਿਆਰ ਕਰਦੇ ਹਾਂ। ਇੱਕ ਚਾਰ ਕਿਲੋ ਦੁੱਧ ਤੋਂ ਨੌਂ ਸੌ ਗ੍ਰਾਮ ਪਨੀਰ ਤਿਆਰ ਹੁੰਦਾ ਆ ਔਰ ਸਾਡਾ ਪਨੀਰ ਦੀ ਵੀ ਪੂਰੀ ਸੌ ਪਰਸੈਂਟ ਗਰੰਟੀ ਆ। ਚਾਟੀ ਵਾਲੀ ਲੱਸੀ ਆ ਸਾਡੇ ਕੋਲੇ। ਆਮ ਜਿਹੜੀ ਆ ਪੁਰਾਣੇ ਜ਼ਮਾਨੇ ਜਿਹੜਾ ਅੱਜ ਕੱਲ੍ਹ ਦੂਸਰੀਆਂ ਲੱਸੀਆਂ ਵੇਚ ਜਾਂਦੇ ਨੇ ਜਾਂ ਦੇ ਰਹੇ ਨੇ, ਸਾਡੇ ਕੋਲ ਬਿਲਕੁਲ ਪਿਓਰ ਮਤਲਬ ਜਿਹੜੀ ਚਾਟੀ ਵਾਲੀ ਲੱਸੀ ਆ।
ਸਰ, ਇਸ ਤੋਂ ਇਲਾਵਾ ਅਸੀਂ ਆਪਣੇ ਫਾਰਮ 'ਚ ਹੋਰ ਕੀ ਕੁਝ ਤਿਆਰ ਕਰ ਰਹੇ ਨੇ? ਜਿਵੇਂ ਇੱਕ ਦੇਸੀ ਖਾਦ ਹੁੰਦੀ ਆ, ਉਹ ਤਿਆਰ ਹੁੰਦੀ ਹੈ।
ਸਾਡੇ ਕੋਲੇ ਕਿਉਂਕਿ ਸਾਡੇ ਕੋਲ ਗਾਵਾਂ ਹੈਗੀਆਂ ਨੇ, ਅਸੀਂ ਉਹ ਜਿਹੜਾ ਉਹਨਾਂ ਦੀ ਵੇਸਟ ਹੈ, ਜਿਹੜਾ ਉਹ ਗੋਹਾ ਕਹਿੰਦੇ ਆ ਜਿਹਨੂੰ, ਉਹ ਸਾਡੇ ਕੋਲ ਕਾਫੀ ਮਾਤਰਾ 'ਚ ਇਕੱਠਾ ਹੋ ਜਾਂਦਾ ਹੈ। ਤਾਂ ਹੁਣ ਮੈਂ ਉੱਥੇ ਸਾਡੇ ਕੋਲ ਜਿਹੜੀ ਜਗ੍ਹਾ ਕਾਫੀ ਪਈ ਹੈ, ਖਾਲੀ ਵੀ ਹੈਗੀ ਆ, ਔਰ ਉੱਥੇ ਵਰਮੀ ਕੰਪੋਸਟ ਜਿਹੜੀ ਕਿ ਜਿਹਨੂੰ ਕਹਿੰਦੇ ਗੰਡੋਆ ਖਾਦ ਕਹਿੰਦੇ ਨੇ, ਉਹ ਵੀ ਅਸੀਂ ਤਿਆਰ ਕਰਦੇ ਹਾਂ। ਉਹ ਅਸੀਂ ਹੁਣ ਪ੍ਰੋਜੈਕਟ ਲਾਇਆ ਹੈ, ਹਜੇ ਮਹੀਨਾ ਹੋਇਆ ਸਾਨੂੰ ਅ, ਗੰਡੋਏ ਪਾ ਕੇ ਉਹਨੂੰ ਪੂਰਾ ਮਤਲਬ ਕੀਤਾ ਕਰਨ ਨੂੰ। ਇਹ ਪੰਤਾਲੀ ਤੋਂ ਸੱਠ ਦਿਨ ਦਾ ਪ੍ਰੋਸੈਸ ਹੁੰਦਾ। ਉਸ ਤੋਂ ਬਾਅਦ ਇਹ 'ਚ ਜਿਹੜੀ ਗੰਡੋਆ ਖਾਦ ਤਿਆਰ ਹੁੰਦੀ ਆ ਔਰ ਜਿਹੜੇ ਗੰਡੋਏ ਅਸੀਂ ਵਿੱਚ ਪਾਉਂਦੇ ਆ, ਸ਼ੁਰੂ 'ਚ ਤਾਂ ਸਾਨੂੰ ਲੈਣੇ ਪੈਂਦੇ ਮੁੱਲ, ਬਾਅਦ ਦੇ ਵਿੱਚ ਉਹੀ ਡਬਲ ਹੋ ਜਾਂਦੇ ਨੇ ਤੇ ਉਹ ਅੱਗੇ ਦੇ ਅੱਗੇ ਪ੍ਰੋਸੈਸ ਚੱਲੀ ਜਾਂਦਾ।
ਸਰ, ਇਹ ਤੁਹਾਨੂੰ ਕਿਵੇਂ ਜਾਗਿਆ ਸ਼ੌਂਕ, ਕਿਵੇਂ ਇਹਦਾ ਮਤਲਬ ਕਿ ਦਿਲ ਕੀਤਾ ਵੀ ਇਹ ਕੰਮ ਵੱਲ ਨੀਤ ਰੱਖੀ ਜਾਂ ਕਿਵੇਂ ਚਲੀਏ?
ਇਹ ਸ਼ੌਂਕ ਜਿਹੜਾ ਸੀਗਾ ਜੀ, ਸਾਨੂੰ ਅੱਜ ਕੱਲ ਇੰਨੀ ਅਡਲਟ੍ਰੇਸ਼ਨ ਹੋ ਰਹੀ ਹੈ ਦੁੱਧ ਦੇ ਖਾਸ ਖਾਸ ਕਰਕੇ ਇਹ ਜਿਹੜੇ ਪ੍ਰੋਡਕਟ ਨੇ, ਹਰ ਇੱਕ ਕੋਈ ਬੰਦਾ ਇੰਨਾ ਅਹ, ਇੱਕਦਮ ਆਪਣੇ ਆਪ ਨੂੰ ਅਮੀਰ ਬਣਨ ਦੀ ਚਾਹ ਦੇ ਵਿੱਚ ਅਹ, ਜਿਹੜਾ ਇਹ ਦੁੱਧ ਦੇ ਤੋਂ ਜਿਹੜੇ ਪ੍ਰੋਡਕਟ ਤਿਆਰ ਹੁੰਦੇ ਨੇ, ਉਹਨਾਂ 'ਚ ਇੰਨੀ ਜ਼ਿਆਦਾ ਹੇਰਾਫੇਰੀ ਹੋ ਰਹੀ ਹੈ, ਆਮ ਪਬਲਿਕ ਨੂੰ ਜਿਹੜਾ ਇਸ ਚੀਜ਼ ਬਾਰੇ ਪਤਾ ਨਹੀਂ ਲੱਗਦਾ। ਅਸੀਂ ਉਸੇ ਚੀਜ਼ ਨੂੰ ਦੇਖਦੇ ਹੋਏ ਮੈਂ ਇੱਥੇ ਜਿਹੜਾ ਪ੍ਰੋਜੈਕਟ ਚਲਾਇਆ ਆ ਔਰ ਮੈਂ ਪਹਿਲਾਂ ਵੀ ਇੱਕ ਦੋ ਇੰਟਰਵਿਊਆਂ ਦਿੱਤੀਆਂ ਔਰ ਮੈਂ ਆਮ ਪਬਲਿਕ ਨੂੰ ਵੀ ਇਹੀ ਕਿਹਾ ਵੀ ਤੁਸੀਂ ਸਾਡਾ ਬਿਲਕੁਲ ਪਾਰਦਰਸ਼ੀ ਹੈਗਾ, ਜਦੋਂ ਮਰਜ਼ੀ ਸਾਡੇ ਕੋਲ ਸਵੇਰੇ ਸ਼ਾਮ ਜਦੋਂ ਵੀ ਸਾਡੇ ਫਾਰਮ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਸਾਰਾ ਮਤਲਬ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਪ੍ਰਿਪੇਅਰ ਹੁੰਦਾ ਸਾਡਾ। ਸਾਡੇ ਜਿਹੜੇ ਆਪਣੇ ਡੰਗਰਾਂ ਨੂੰ ਪੱਠੇ ਪੁੱਠੇ ਜਿਹੜੇ ਉਹ ਵੀ ਸਾਡੇ ਆਪਣੇ ਹੀ ਇੱਥੇ ਜ਼ਮੀਨ ਆਪਣੇ ਲੈ ਕੇ ਅਸੀਂ ਉੱਥੋਂ ਆਪਣੇ ਹੀ ਤਿਆਰ ਕਰਕੇ ਅਸੀਂ ਇਹਨਾਂ ਨੂੰ ਪਾਉਂਦੇ ਆ। ਜਿਹੜੀ ਫੀਡ ਹੈ ਉਹ ਵੀ ਅਸੀਂ ਆਪਣੀ ਹੀ ਤਿਆਰ ਕਰਾ ਕੇ ਇਹਨਾਂ ਨੂੰ ਡੰਗਰਾਂ ਨੂੰ ਪਾਈਦੇ ਆ। ਆਰਟੀਫੀਸ਼ੀਅਲ ਫੀਡ ਨਹੀਂ ਅਸੀਂ ਪਾਈਦੀ ਬਿਲਕੁਲ ਵੀ, ਕਿਸੇ ਕਿਸਮ ਦੀ ਕੋਈ ਪੈਸਟੀਸਾਈਡ ਜਾਂ ਕੋਈ ਕਿਸੇ ਕਿਸਮ ਦਾ ਵੀ ਨਹੀਂ ਹੈਗਾ, ਬਿਲਕੁਲ ਹੰਡਰਡ ਪਰਸੈਂਟ ਪਿਓਰ ਅਸੀਂ ਚੱਲਦੇ ਹਾਂ।
ਸਰ, ਕਿੰਨੀ ਮੱਝਾਂ ਤੇ ਕਿਹੜੀ ਕਿਹੜੀ ਨਸਲ ਦੀ ਗਾਵਾਂ ਰੱਖੀਆਂ ਹੋਈਆਂ ਨੇ ਤੇ ਉਹਨਾਂ ਲਈ ਕਿਵੇਂ ਪ੍ਰਬੰਧ ਨੇ ਤੁਹਾਡੇ ਕੋਲ?
ਸਾਡੇ ਕੋਲੇ ਅਹ, ਬਾਰਾਂ ਜਿਹੜੀਆਂ ਨੇ ਮੁਰਾ ਨਸਲ ਦੀਆਂ ਮ- ਮੱਝਾਂ ਨੇ। ਇਸੇ ਤਰ੍ਹਾਂ ਹੀ ਮੇਰੇ ਕੋਲੇ ਪੰਦਰਾਂ ਗਾਈਆਂ ਨੇ, ਜਿਨ੍ਹਾਂ ਚੋਂ ਮੇਰੇ ਕੋਲੇ ਸਾਹੀਵਾਲ ਗਾਈਆਂ ਨੇ, ਜਰਸੀ ਗਾਂ ਨੇ। ਔਰ ਆਪਣਾ ਜਿਹੜਾ ਸਾਡਾ ਪ੍ਰਬੰਧ ਹੈਗਾ, ਮੇਰੇ ਕੋਲੇ ਇਹਨਾਂ ਨੂੰ ਅਹ, ਅ- ਵਾਸਤੇ ਅਸੀਂ ਬੰਦੇ ਰੱਖੇ ਹੋਏ ਨੇ ਤਿੰਨ, ਜਿਹੜੇ ਇਹਨਾਂ ਦਾ ਸਾਰਾ ਉਹਨਾਂ ਨੂੰ ਪੱਠੇ ਵੀ ਪਾਉਂਦੇ ਨੇ, ਦੁੱਧ ਵੀ ਚੋਂਦੇ ਨੇ, ਨਹਾਉਂਦੇ ਵੀ ਆ, ਸਾਰਾ ਵੀ ਕਰਦੇ ਨੇ। ਸ਼ੈੱਡ ਪਾਇਆ ਹੋਇਆ ਜਿਹੜਾ ਤੁਸੀਂ ਦੇਖ ਲਿਆ ਮੇਰਾ ਸ਼ੈੱਡ, ਔਰ ਔਰ ਇਸ ਤਰ੍ਹਾਂ ਦਾ ਅਸੀਂ ਇਹਨਾਂ ਦਾ ਪ੍ਰਬੰਧ ਕਰਦੇ ਹਾਂ। ਮੈਂ ਸ਼ੁਰੂ ਚ ਜਿਹੜਾ ਸਟਾਰਟ ਜਦੋਂ ਕੀਤਾ ਸੀਗਾ ਔਰ ਡੇਲੀ ਪੰਜ ਕਿਲੋ ਤੋਂ ਛੇ ਕਿਲੋ ਰੋਜ਼ ਡੇਲੀ ਦੁੱਧ ਨੂੰ ਜਮਾਈਦਾ ਸੀਗਾ ਔਰ ਇੱਕ ਮਹੀਨੇ ਦਾ ਪ੍ਰੋਸੈਸ ਚਲਾਈਦਾ ਸੀ ਡੇਢ ਸੌ ਕੁਇੰਟਲ ਦੁੱਧ ਦਾ। ਔਰ ਸਾਡੀ ਪਿਓਰਟੀ ਇਹ ਹੈ, ਤੁਸੀਂ ਆਪ ਹੀ ਦੇਖ ਲਓ, ਡੇਢ ਸੌ ਕੁਇੰਟਲ ਦੁੱਧ ਚੋਂ ਬਾਰਾਂ ਕਿਲੋ ਤੇਰਾਂ ਕਿਲੋ ਮੱਖਣ ਨਿਕਲਦਾ ਔਰ ਬਾਰਾਂ ਤੇਰਾਂ ਕਿਲੋ ਮੱਖਣ ਚੋਂ ਸਾਢੇ ਛੇ ਪੌਣੇ ਸੱਤ ਜਾਂ ਸੱਤ ਕਿਲੋ ਘਿਓ ਨਿਕਲਦਾ। ਇੱਥੋਂ ਤੁਸੀਂ ਆਪ ਹੀ ਦੇਖ ਲਓ ਵੀ ਸਾਡੀ ਜਿਹੜੀ ਹੈ ਪਿਓਰਟੀ ਬਿਲਕੁਲ ਹੰਡਰਡ ਪਰਸੈਂਟ ਹੈਗੀ ਹੈ, ਉਹ ਅਸੀਂ ਗਰੰਟੀ ਦਿੰਦੇ ਹਾਂ।
ਕਈ ਵਾਰੀ ਅਹ, ਸਾਡੇ ਜੋ ਸਾਨੂੰ ਦੇਖ ਰਹੇ ਨੇ ਪਿਆਰੇ ਦਰਸ਼ਕ, ਉਹ ਜੇ ਘੀ ਮੰਗਾਉਣਾ ਚਾਹੁੰਦੇ ਆ ਘਰ, ਉਹਦੀ ਹੋ ਸਕਦੀ ਹੈ ਘਰ ਡਿਲੀਵਰੀ ਜਾਂ ਕਿਵੇਂ ਕੋਰੀਅਰ?
ਦੇਖੋ ਜੀ, ਅਸੀਂ ਪਟਿਆਲਾ ਸ਼ਹਿਰ ਦੇ ਵਿੱਚ ਤਾਂ ਅਸੀਂ ਸਭ, ਕਿਉਂਕਿ ਮੇਰਾ ਦੁੱਧ ਜਿਹੜਾ ਸ਼ਹਿਰ ਦੇ ਵਿੱਚ ਹੀ ਜ਼ਿਆਦਾ ਸਾਰਾ ਸਪਲਾਈ ਹੋ ਰਿਹਾ ਤੇ ਪਟਿਆਲੇ ਦੇ ਸ਼ਹਿਰ ਦੇ ਵਿੱਚ ਤਾਂ ਅਸੀਂ ਸਪਲਾਈ ਕਰ ਸਕਦੇ ਹਾਂ। ਬਾਕੀ ਹਜੇ ਅਸੀਂ ਜਿਵੇਂ ਜਿਵੇਂ ਸਾਡਾ ਕੰਮ ਵਧੂਗਾ, ਅਸੀਂ ਉਸ ਹਿਸਾਬ ਨਾਲ ਦੇਖਾਂਗੇ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।